ਚਾਰ ਪੰਜ ਲੇਡੀਜ਼ ਮਰ ਗਈਆਂ ਨੇ ਇਲਾਜ ਤੋਂ, ਪ੍ਰੈਗਨੈਂਟ। ਰਾਤ ਨੂੰ ਜੇਬ ਕਤਰੇ ਲਟੇਰੇ ਪੈ ਜਾਂਦੇ ਨੇ ਕੱਚੇ ਰਾਵਾਂ ਨੂੰ। ਰੋਜ਼ ਜੇਬਾਂ ਕੱਟੀਆਂ ਜਾਂਦੀਆਂ, ਪੰਜ ਚਾਰ ਬੰਦੇ ਨੇ ਸੱਟਾਂ ਮਾਰੀਆਂ ਪਰਸੋਂ ਸਮੈਕੀਆਂ ਨੇ। ਨਾ ਅਸੀਂ ਉੱਧਰ ਜਾਣ ਜੋਗੇ, ਨਾ ਉੱਧਰ ਜਾਣ ਜੋਗੇ। ਸਾਡਾ ਜਾਨੀ ਨੁਕਸਾਨ ਹੋ ਰਿਹਾ ਇਸ ਧਰਨੇ ਕਰਕੇ। ਸਾਨੂੰ ਖਾ ਕੇ ਤੇ ਸਾਡੇ ਉੱਤੇ ਚੜ੍ਹਦੇ ਨੇ, ਸਾਨੂੰ ਬੀਜੇਪੀ ਦੇ ਬੰਦੇ ਦੱਸਦੇ ਨੇ, ਦੁੱਖ ਨਹੀਂ ਹੁੰਦਾ। ਇਹ ਪਾਸ ਬਣਾ ਕੇ ਦੇਣ, Haryana ਗੌਰਮੈਂਟ ਨਾਲ ਗੱਲ ਕਰਨ, ਸਾਨੂੰ ਆਉਣ ਜਾਣ ਦਾ ਪਾਸ ਦੇਖ ਕੇ ਬਿਮਾਰ ਸ਼ਮਾਰ ਹੋਵੇ ਉਹਨੂੰ ਥੋੜਾ ਰਸਤਾ ਦੇਣ। ਇੱਧਰ ਸਾਨੂੰ ਸਮੈਕੀਏ ਪੈ ਜਾਂਦੇ ਨੇ ਪਿੰਡਾਂ ਚੋਂ ਦੀ, ਘੱਗਰ ਚ ਰਾਤ ਨੂੰ ਬਹਿੰਦੇ ਨੇ, ਲੁੱਟ ਖਸੁੱਟ, ਜੇਬ ਕਤਰਾ। ਸਰਕਾਰ ਵੀ ਮਾੜੀ ਉੱਤੋਂ।
ਅੱਜ ਮੁਲਾਕਾਤ ਕਰਨ ਲਈ ਅੰਬਾਲਾ ਤੇ 30 ਪਿੰਡਾਂ ਤੋਂ ਕੁਝ ਲੋਕ ਆਏ ਸੀ, ਗੱਲਬਾਤ ਕਰ ਲੈਣੇ। ਬਾਈ ਜੀ, ਕੀ ਗੱਲ ਬਣੀ ਅੱਜ ਤੁਸੀਂ ਮੋਰਚੇ 'ਚ ਆਏ ਸੀਗੇ, ਕਹਿੰਦੇ ਕਿ ਗੱਲਬਾਤ ਕਰਨ ਲਈ ਆਏ ਸੀਗੇ?
ਅਸੀਂ ਤੇ ਭਰਾ ਜੀ ਗੱਲ ਕਰਨ ਲਈ ਆਏ ਸੀ। ਇਹਨਾਂ ਕੋਲੋਂ ਅਸੀਂ ਐਤਵਾਰ ਨੂੰ ਮੰਗ ਪੱਤਰ ਦਿੱਤਾ ਸੀ ਵੀ ਸਾਨੂੰ ਟੂ ਵੀਲਰ ਦਾ ਰਸਤਾ ਖੁਲਵਾ ਕੇ ਦਿੱਤਾ ਜਾਏ। ਅਸੀਂ ਤੇ ਇਹਨਾਂ ਨੂੰ ਹੀ ਕਹਿ ਸਕਦੇ ਨਾ ਵੀ ਰਸਤਾ ਖੁਲਾ ਕੇ ਦਿੱਤਾ ਜਾਏ। ਅੱਜ ਅਸੀਂ ਇਹਨਾਂ ਨੂੰ ਪੁੱਛਣ ਆਏ ਹਾਂ ਵੀ ਰਸਤੇ ਦਾ ਕੀ ਕੀਤਾ, ਇਹ ਕਹਿੰਦੇ ਤੁਸੀਂ ਤਾਂ ਬੀਜੇਪੀ ਦੇ ਬੰਦੇ ਹੋ। ਜਿਹੜਾ ਬੰਦਾ ਇਹਨਾਂ ਕੋਲ ਆਜੇ ਰਸਤੇ ਵਾਸਤੇ ਜਾਂ ਕੁਛ ਕੀਤਾ, ਇਹ ਕਹਿੰਦੇ ਨੇ ਤੁਸੀਂ ਤਾਂ ਬੀਜੇਪੀ ਦੇ ਬੰਦੇ ਹੋ। ਹੋਰ ਇਹਨਾਂ ਨੂੰ ਕੰਮ ਹੀ ਕੋਈ ਨਹੀਂ, ਇਹੀ ਰਹਿ ਗਏ ਨੇ ਕਿਸਾਨ, ਬਾਕੀ ਸਾਰੀ ਦੁਨੀਆ ਬੀਜੇਪੀ ਦੀ ਹੋ ਗਈ।
ਸਾਡੇ ਇਲਾਕੇ 'ਚੋਂ ਜਿਹੜੀ ਮੌਤਾਂ ਹੋ ਰਹੀ, ਉਹਦਾ ਜ਼ਿੰਮੇਵਾਰ ਕੌਣ ਹੈ? ਰਾਜਗੜ੍ਹ ਪਿੰਡ 'ਚ ਪਰਸੋਂ 4-5 ਦਿਨ ਇੱਕ ਲੇਡੀਜ਼ ਗੁਜ਼ਰ ਗਈ, ਉਹ ਵੀ ਰਾਹ ਕਾਰਨ ਉਸ ਨੂੰ ਟਾਈਮ ਸਿਰ ਹਸਪੀਟਲ ਨਹੀਂ ਪਹੁੰਚਾਇਆ ਗਿਆ, ਉਸਕਾ ਜ਼ਿੰਮੇਵਾਰ ਕੌਣ ਆ? ਪਿੰਡ ਤੇਪਲੇ ਮੈਂ ਇੱਕ ਮੁੰਡਾ ਗੁਜ਼ਰ ਗਿਆ, ਖਰਾਬ ਰਸਤੇ ਹੋਣ ਕਰਕੇ ਟਰਾਲੀ 'ਚੋਂ ਡਿੱਗ ਗਿਆ, ਉਹਦਾ ਜ਼ਿੰਮੇਵਾਰ ਕੌਣ ਆ? ਅਸੀਂ ਆਪਣੇ ਰਸਤੇ ਕੀ ਮੰਗ ਕਰ ਰਹੇ, ਪਹਿਲੇ ਵੀ ਹੱਥ ਜੋੜ ਕੇ ਇੱਕ ਮੰਗ ਪੱਤਰ ਦੇ ਕੇ ਗਏ ਆ, ਹੱਥ ਜੋੜ ਕੇ ਪਹਿਲੇ ਹੀ ਮੰਗ ਪੱਤਰ ਦੇ ਕੇ ਗਏ ਆ, ਕੋਈ ਸੁਣਵਾਈ ਨਹੀਂ, ਗੱਲਬਾਤ
ਸੁਣੀ ਗੱਲ ਕਿਉਂ ਨਹੀਂ ਸੁਣ ਰਹੇ ਕੱਲ ਕਾਰਨ?
ਗੱਲ ਹੀ ਨਹੀਂ ਸੁਣਦੇ ਜੀ, ਪਤਾ ਨਹੀਂ ਕੀ ਗੱਲ ਆ ਜੀ।
ਕੋਈ ਕਿਸਾਨ ਆਗੂ ਇੱਥੇ ਮੌਜੂਦ ਨਹੀਂ ਹੈਗਾ ਜੀ। ਹੁਣ ਇਹਨਾਂ ਦੇ ਵਿੱਚੋਂ ਤੁਸੀਂ ਵੇਖ ਲਓ ਵੀ ਕਿਸਾਨ ਆਗੂ ਕੌਣ ਹੈ। ਆਪ ਹੀ ਸਟੇਜ ਚਲਾਉਂਦੇ ਨੇ, ਆਪ ਹੀ ਬੰਦ ਕਰ ਦਿੰਦੇ ਨੇ। ਕੋਈ ਕਿਸੇ ਨੂੰ ਮੈਸੇਜ ਨਹੀਂ ਜਾ ਰਿਹਾ, ਕੋਈ ਮੀਟਿੰਗ ਨਹੀਂ ਹੋ ਰਹੀ। 120 ਦਿਨ ਹੋ ਗਏ ਨੇ ਇਹਨੂੰ ਬੰਦ ਹੋਏ ਨੂੰ NH1 ਨੂੰ। ਤੁਸੀਂ ਦੱਸੋ ਕਿੰਨਾ ਕੁ ਚਿਰ ਬੰਦ ਰਹਿ ਸਕਦਾ ਰਸਤਾ? 100 ਦਿਨ। ਹਜੇ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਵੀ ਖੋਲ੍ਹਣਾ ਕਦੋਂ। ਸਾਨੂੰ ਕਹਿੰਦੇ ਨੇ ਅੱਗੇ ਲੱਗੋ, ਅਸੀਂ ਪਿੱਛੇ। ਫਿਰ ਤੁਸੀਂ ਕਿਸਾਨ ਕਾਹਦੇ 'ਚ ਅਸੀਂ ਅੱਗੇ ਲੱਗਣਾ? ਤੁਸੀਂ ਇੱਥੇ ਕੀ ਲੈਣ ਆਏ ਹੋ?
ਸਿੱਧੇ ਤੌਰ ਤੇ ਅੱਜ ਕਿਸਾਨਾਂ ਨੂੰ ਮਿਲਣ ਦੇ ਲਈ, ਅੱਜ ਮੁਲਾਕਾਤ ਕਰਨ ਦੇ ਲਈ ਕੁਝ ਆਗੂ ਆਏ ਸੀ, ਗੱਲਬਾਤ ਕਰਦੇ। ਬਾਪੂ ਜੀ, ਕੀ ਗੱਲ ਬਣੀ ਅੱਜ ਕਿਸਾਨ ਆਏ ਸੀਗੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਆਏ ਸੀ ਅੰਬਾਲਾ ਸ਼ਹਿਰ ਤੋਂ?
ਬਾਈ ਜੀ ਦੇਖੋ, ਜਿੰਨੀ ਦੇਰ ਤੋਂ ਧਰਨਾ ਚੱਲ ਰਿਹਾ, ਬਰਦਾਸ਼ਤ ਵੀ ਕੋਈ ਹੱਦ ਦੀ। ਮਹਾਰਾਜ ਕਹਿੰਦੇ ਜਬੈ ਬਾਣ ਲੱਗਿਓ ਤਬੈ ਰੋਸ ਜਾਗਿਓ। ਚਾਰ ਪੰਜ ਲੇਡੀਜ਼ ਮਰ ਗਈਆਂ ਨੇ ਇਲਾਜ ਤੋਂ, ਪ੍ਰੈਗਨੈਂਟ, ਔਰ ਦਵਾਈ ਦੀ ਬੂਟੀ ਦੀ ਰਾਤ ਨੂੰ ਸਾਨੂੰ ਕਿੱਲਤ ਆ ਰਹੀ ਹੈ। ਰਸਤਾ ਨੇ ਅੰਬਾਲਾ ਲੱਗਦਾ, ਕਾਰ ਜਾ ਨਹੀਂ ਸਕਦੀਆਂ। ਸਾਡੀ ਜਿਹੜੀ ਐਕਟਿਵਾ ਨੇ ਉਹ ਘੱਟਾ ਇਹਨਾਂ ਨੇ, ਉਹਨਾਂ ਦੇ ਇੰਜਣ ਬਹਿ ਜਾਂਦੇ ਨੇ। ਮੋਟਰਸਾਈਕਲ ਸਾਡੇ ਖਤਮ ਹੋ ਗਏ ਨੇ। ਰਾਤ ਨੂੰ ਜੇਬ ਕਤਰੇ ਲਟੇਰੇ ਪੈ ਜਾਂਦੇ ਨੇ ਕੱਚੇ ਰਾਵਾਂ ਨੂੰ। ਰੋਜ਼ ਜੇਬਾਂ ਕੱਟੀਆਂ ਜਾਂਦੀਆਂ, ਪੰਜ ਚਾਰ ਬੰਦੇ ਨੇ ਸੱਟਾਂ ਮਾਰੀਆਂ ਪਰਸੋਂ ਸਮੈਕੀਆਂ ਨੇ। ਨਾ ਅਸੀਂ ਉੱਧਰ ਜਾਣ ਜੋਗੇ, ਨਾ ਉੱਧਰ ਜਾਣ ਜੋਗੇ। ਸਾਡਾ ਜਾਨੀ ਨੁਕਸਾਨ ਹੋ ਰਿਹਾ ਇਸ ਧਰਨੇ ਕਰਕੇ। ਔਰ ਸੁਣੋ, ਇਹ ਸਾਨੂੰ ਬੀਜੇਪੀ ਦੇ ਬੰਦੇ ਦੱਸ ਰਹੇ ਨੇ, ਅਸੀਂ ਇਹਨਾਂ ਨਾਲ ਆ ਸਾਡੇ ਗੁਆਂਢੀ ਬੰਦੇ ਨੇ, ਭਰਾ ਹੈ ਸਾਡਾ ਬਪਰੌਰ ਤੋਂ, ਸਾਡੇ ਤਿੰਨ ਭੰਡਾਰੇ ਚੱਲਣ ਡਏ ਨੇ। ਸਾਡੇ ਕੋਲ ਸੋਹਣਾ ਕਰ ਲੈਂਦੇ ਯਾਰ। ਸਾਡੇ ਇਹ ਲੋਕ ਘਰਾਂ 'ਚ ਇਸ਼ਨਾਨ ਕਰਨ ਜਾਂਦੇ ਨੇ, ਸਾਨੂੰ ਖਾ ਕੇ ਤੇ ਸਾਡੇ ਉੱਤੇ ਚੜ੍ਹਦੇ ਨੇ। ਸਾਨੂੰ ਬੀਜੇਪੀ ਦੇ ਬੰਦੇ ਦੱਸਦੇ ਨੇ, ਦੁੱਖ ਨਹੀਂ ਹੁੰਦਾ?
ਹੁਣ ਅਖੀਰਲੀ ਗੱਲ ਕੀ ਕਰੋਗੇ ਕੀ ਪ੍ਰਸ਼ਾਸਨ?
ਸਾਨੂੰ ਇਹ ਪਾਸ ਬਣਾ ਕੇ ਦੇਣ, Haryana ਗਵਰਨਮੈਂਟ ਨਾਲ ਗੱਲ ਕਰਨ, ਸਾਨੂੰ ਆਉਣ ਜਾਣ ਦਾ ਪਾਸ ਦੇਖ ਕੇ ਬਿਮਾਰ ਸ਼ਮਾਰ ਹੋਵੇ ਉਹਨੂੰ ਥੋੜਾ ਰਸਤਾ ਦੇਣ। ਇੱਧਰ ਸਾਨੂੰ ਸਮੈਕੀਏ ਪੈ ਜਾਂਦੇ ਨੇ ਪਿੰਡਾਂ 'ਚੋਂ ਦੀ, ਘੱਗਰ 'ਚ ਰਾਤ ਨੂੰ ਬਹਿੰਦੇ ਨੇ, ਲੁੱਟ ਖਸੁੱਟ ਜੇਬ ਕਤਰਾ।
ਅੱਛਾ,
ਸਰਕਾਰ ਵੀ ਮਾੜੀ ਉੱਤੋਂ ਪ੍ਰਬੰਧ ਨਹੀਂ ਕਰਦੀ ਔਰ ਇਹ ਸਾਨੂੰ ਬੀਜੇਪੀ ਦੇ ਗੁੰਡੇ ਦੱਸ ਰਹੇ ਨੇ।
ਤਾਂ ਇਲਜ਼ਾਮ ਵੱਡੇ ਲੱਗ ਰਹੇ ਨੇ ਤੇ ਅੱਜ ਮੁਲਾਕਾਤ ਕਰਨ ਦੇ ਲਈ ਸਮਾਂ ਲਿੱਤਾ ਸੀ ਕਿਸਾਨਾਂ ਦੇ ਨਾਲ ਅਤੇ ਅੱਜ ਨਤੀਜੇ ਵਜੋਂ ਧੱਕੇ ਮਾਰ ਕੇ ਬਾਹਰ ਕਰ ਦਿੱਤਾ ਗਿਆ। ਬਾਈ ਜੀ, ਕੀ ਗੱਲ ਬਣੀ ਅੱਜ?
ਭੈਣ ਚੋ ਦੇਖ ਲਓ ਜੀ ਕਿਤੇ ਰਾਹ ਹੈ ਤਾਂ।
ਅੱਜ ਕੀ ਗੱਲ ਬਣੀ? ਅੱਜ ਉਹ ਮੁਲਾਕਾਤ ਕਰਨ ਲਈ ਆਏ ਸੀ, ਕੀ
ਤੁਸੀਂ ਇੱਕ ਬੰਦਾ ਦੇ ਮੇਰੇ ਸਾਡੇ ਪੰਜ ਪੰਜ ਚਾਰ ਚਾਰ ਬੰਦੇ ਮਰ ਗਏ ਆ ਲੋਕਾਂ ਦੇ ਦਵਾਈ ਖੜੋ।
ਮੁਲਾਕਾਤ ਕਰਨ ਲਈ ਆਏ ਸੀ, ਕੀ ਕਹਿੰਦੇ ਨੇ?
ਮੁਲਾਕਾਤ ਦਾ ਟਾਈਮ ਦਿੱਤਾ ਸੀ ਪੰਧੇਰ ਨੇ ਤੇ ਪਿਛਲੀ ਵਾਰੀ ਸਾਨੂੰ ਮਿਲੇ ਨੇ। ਉਹਨਾਂ ਕਿਹਾ ਵੀ ਪੰਧੇਰ ਸਾਹਿਬ ਨੇ ਕਿਹਾ ਵੀ ਡੱਲੇਵਾਲ ਨਹੀਂ ਹੈ, ਡੱਲੇਵਾਲ ਆਏਗਾ ਤਾਂ ਮਿਲਾਂਗੇ। ਉਹਨਾਂ ਸਾਨੂੰ ਟਾਈਮ ਦਿੱਤਾ, ਤੁਸੀਂ ਫਲਾਣੀ ਤਰੀਕ ਨੂੰ 12:30 ਵਜੇ ਇੱਥੇ ਆਓ, ਪੰਧੇਰ ਤੇ ਡੱਲੇਵਾਲ ਇੱਥੇ ਮਿਲਣਗੇ। ਕੋਈ ਬੰਦਾ ਨਹੀਂ ਮਿਲਿਆ। ਇਹਨਾਂ ਨੇ ਜਿਹੜੇ ਸਟੇਜ ਤੇ ਬੈਠੇ ਨੇ, ਇਹਨਾਂ ਹੁਕਮ ਦਿੱਤਾ ਆਪਣੇ ਬੰਦਿਆਂ ਨੂੰ, ਡਾਂਗਾ ਲਾ ਕੇ ਪੈ ਜਾਓ ਇਹਨਾਂ ਨੂੰ, ਇਹ ਬੀਜੇਪੀ ਦੇ ਬੰਦੇ ਆ। ਤੁਸੀਂ ਹਿਸਾਬ ਲਾਓ ਵੀ ਇਹ ਜਿੰਨੇ ਬੈਠੇ ਆ ਬੀਜੇਪੀ ਦੇ ਬੰਦੇ ਆ। ਸਾਡੇ ਪਿੰਡਾਂ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਬੰਦੇ ਮਰੇ ਆ ਦਵਾਈ ਖੁਣੋਂ। ਕੋਈ ਰਾਹ ਨਹੀਂ ਕੋਈ ਸਾਬਤ ਕਰਦੇ ਬੰਦਾ। ਸਾਨੂੰ 4 ਮਹੀਨੇ ਹੋ ਗਏ ਆ ਇਹਨਾਂ ਦਾ ਮੂੰਹ ਵੇਂਦਿਆਂ।
ਸੁਣੋ ਗੱਲ,
ਉਹ ਤਾਂ ਸਰਕਾਰ ਏ, ਉਹਦਾ ਕੁਛ ਨਹੀਂ ਵਿਗੜਦਾ।
ਇਹ ਵੱਧ ਤੋਂ ਵੱਧ ਕਿੰਨੇ ਬੰਦੇ ਨੇ?
ਇਹ ਬੰਦੇ ਨੇ ਸਾਡੇ ਵਰਗੇ, ਜੇ ਸਾਡੇ ਵਰਗੇ ਬੰਦੇ ਸਾਡੀ ਗੱਲ ਨਾ ਮੰਨਣਗੇ, ਗਵਰਨਮੈਂਟ ਕਿਵੇਂ ਮੰਨੇਗੀ? ਸਾਡੇ ਪਿੰਡਾਂ ਦੇ ਬੰਦੇ ਮਰਦੇ ਰਹਿਣ, ਦਵਾਈ ਖੁਣੋਂ ਮਰਦੇ ਰਹਿਣ, ਸੌਦੇ ਖੁਣੋਂ ਮਰਦੇ ਰਹਿਣ। ਇਹ ਸਾਡਾ ਸਾਥ ਜ਼ਿਮੀਂਦਾਰ ਜ਼ਿਮੀਂਦਾਰ ਦਾ ਸਾਥ ਨਹੀਂ ਦਿੰਦਾ।
ਲੋਕ ਬੇਰੋਜ਼ਗਾਰ ਹੋ ਗਏ ਨੇ।
ਉਲਟਾ ਕਹਿੰਦੇ ਨੇ ਜ਼ਿਮੀਂਦਾਰ ਨੂੰ ਤੁਸੀਂ ਭਾਜਪਾ ਦੇ ਬੰਦੇ ਗੁੰਡੇ ਆ ਗਏ ਹੋ। ਆਪਣੇ ਬੰਦਿਆਂ ਨੂੰ ਸਟੇਜ ਵਾਲਾ ਨੇ ਆਰਡਰ ਦਿੱਤਾ ਵੀ ਡਾਂਗਾ ਲਾ ਕੇ ਇਹਨਾਂ ਨੂੰ ਪੈ ਜਾਓ।
ਅਗਲਾ ਐਕਸ਼ਨ ਕੀ ਹੋਊਗਾ, ਅੱਗੇ ਕੀ ਕਰੋਗੇ ਪ੍ਰਸ਼ਾਸਨ ਵੱਲੋਂ?
ਅਗਲਾ ਐਕਸ਼ਨ ਇਹ ਹੋਏਗਾ,
ਅਗਲਾ ਐਕਸ਼ਨ ਹੋਊਗਾ, ਇਹਨਾਂ ਦੀ ਬਿਜਲੀ ਕੱਟਾਂਗੇ ਪਿੱਛੋਂ, ਪਿੱਛੋਂ ਇਹਨਾਂ ਦਾ ਰਾਹ ਬੰਦ ਕਰਾਂਗੇ।
ਬਿਜਲੀ ਕੱਟਾਂਗੇ ਇਹਨਾਂ ਦੀ, ਇਹਨਾਂ ਦਾ ਰਾਹ ਬੰਦ ਕਰਾਂਗੇ।
ਜਿਹੜੇ ਆਉਂਦੇ ਨੇ ਆਹ ਰਾਹ ਬਨੂੜ ਵਾਲਿਆਂ ਦਾ ਬੰਦ ਕਰਾਂਗੇ।
13,000
ਕਿਸੇ ਪਿੰਡ ਦੇ ਵਿੱਚ ਉਹਨਾਂ ਨੂੰ ਸੌਦਾ ਪੱਤਾ ਨਹੀਂ ਮਿਲੂਗਾ, ਨਾ ਇਹਨਾਂ ਨੂੰ ਇੱਧਰ ਨੂੰ ਮਿਲੂਗਾ, ਨਾ ਇੱਧਰ ਨੂੰ ਮਿਲੂਗਾ।
ਘਨੌਰ ਹਲਕੇ ਦੇ 185 ਪਿੰਡ ਨੇ, ਅਸੀਂ ਸਾਰੇ ਇਕੱਠੇ ਹੋ ਕੇ ਵਿਰੋਧ ਕਰਾਂਗੇ।
ਜਿਹੜਾ ਪਿੰਡ 'ਚ ਜਾਏਗਾ ਉਹਦੀ ਬੇਇੱਜ਼ਤੀ ਕਰਾਂਗੇ।
ਤੁਸੀਂ ਕਹਿ ਰਹੇ ਸੀ।
ਅਸੀਂ ਘਨੌਰ ਹਲਕੇ ਦੇ 184 85 ਪਿੰਡ ਨੇ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਕੇ ਇਹਨਾਂ ਦਾ ਸਾਰਾ ਹਵਾ ਪਾਣੀ ਬੰਦ ਕਰਾਂਗੇ ਜੇ ਸਾਡੇ ਨਾਲ ਇਦਾਂ ਕਰਨਗੇ।
ਠੀਕ ਹੈ ਜੀ। ਤਾਂ ਕਿਸਾਨਾਂ ਵੱਲੋਂ ਵੱਡੀ ਗੱਲ ਕੀ ਹੈ, ਆਗੂਆਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਹੈ ਜੀ ਆਪਣਾ?
ਇੱਥੇ ਕੋਈ ਗੱਲਬਾਤ ਨਹੀਂ, ਐਵੇਂ ਕਮਲੀਆਂ ਮਾਰੀ ਜਾਂਦੇ ਸਾਰੇ, ਠੀਕ ਹੈ ਨਾ। ਹਾਲੇ ਜੇ ਪੰਧੇਰ ਸਾਹਿਬ ਨੂੰ ਟਾਈਮ ਦਾ, ਪੰਧੇਰ ਸਾਹਿਬ ਦੇ ਟਾਈਮ ਮੁਤਾਬਕ ਆ ਜਾਣਾ, ਜੋ ਟਾਈਮ ਉਹਦੀ ਵੇਟ ਕਰ ਲੈਣਾ। ਜੇ ਪੰਚਾਇਤ ਤੌਰ ਤੇ ਆਏ, ਪੰਚਾਇਤ ਨਾਲ ਬਹਿ ਕੇ ਪੰਚਾਇਤ ਦਾ ਵਾਂਗੂ ਮਸਲਾ ਹੱਲ ਕਰਨਾ। ਐਵੇਂ ਕਮਲੀਆਂ ਮਾਰਨ ਦਾ ਕੀ ਫਾਇਦਾ ਦੱਸਣ? ਇੱਕ ਤੁਹਾਡੇ ਤੁਸੀਂ ਤਾਂ ਕੋਲ ਹੀ ਬੈਠੇ ਆ ਸਾਹਮਣੇ, ਕੋਈ ਡਾਂਗ ਚੱਕੀ ਆ? ਆਉਂਦੇ ਇੰਨੇ ਬੰਦੇ ਮਰ ਗਏ, ਇੰਨੇ ਬੰਦੇ ਮਰ ਗਏ। ਜੇ ਬੰਦੇ ਮਰ ਗਏ ਤੇ ਇਹਨਾਂ ਦੇ ਮਰੇ 70 80 ਬੰਦੇ ਇਹਨਾਂ ਦੇ ਮਰ ਗਏ ਇੱਥੇ, ਤੇ ਗੱਲ ਥੋੜਾ ਕਰਨ ਵਾਲੀ ਕੀ ਆ।
ਕਿਸਾਨ ਆਗੂਆਂ ਦੇ ਨਾਲ ਕਰ ਲੈਂਦੇ ਆ ਜੋ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕੀ ਕਹਿਣਾ ਚਾਹੁੰਦੇ ਨੇ ਅੱਜ ਦੀ ਇਸ ਸਿਚੁਏਸ਼ਨ ਬਾਰੇ।
ਸਰਕਾਰ ਬਣੀ ਆ, ਅਸੀਂ ਕਹਿੰਦੇ ਵੀ ਗੱਲ
ਅੱਜ ਕਿਸਾਨ ਉਧਰੋਂ ਪਿੰਡਾਂ ਦੇ ਲੋਕ ਆਏ ਤੀ, ਪਿੰਡਾਂ ਦੇ ਲੋਕ ਕਹਿੰਦੇ ਰਾਹ ਖੋਲਣ, ਇੱਕ ਰਾਹ ਖੋਲਣ, ਨੌਜਵਾਨਾਂ ਨੂੰ ਔਖਾ ਹੁੰਦਾ, ਪੜ੍ਹਾਈ ਵਾਲਿਆਂ ਨੂੰ ਔਖਾ ਹੁੰਦਾ, ਜਵਾਕਾਂ ਨੂੰ ਔਖਾ ਹੁੰਦਾ। ਅੰਬਾਲਾ ਸ਼ਹਿਰ ਤੋਂ ਵੀ ਆਏ ਸੀ ਤੁਸੀਂ।
ਐਸੀ ਪਿੰਡ ਵਾਲਿਆਂ ਦੀ ਗੱਲ ਸਾਰੀ ਸੁਣਨ ਨੂੰ ਤਿਆਰ ਹੈ, ਸਾਰੇ ਉਹਨਾਂ ਦੀ ਠੀਕ ਹੈ ਗੱਲ। ਇਹ ਰਾਹ ਸਾਡਾ ਨਹੀਂ ਰੋਕਿਆ ਵੇ, ਸਰਕਾਰ ਦਾ ਰੋਕਿਆ ਵੇ। ਸਰਕਾਰ ਦੀਆਂ ਕੰਧਾਂ ਕਰੀਆਂ ਵੀਆਂ ਨੇ, ਸਰਕਾਰ ਨੇ ਬੈਰੀਗੇਟ ਕਰ ਰੱਖਿਆ, ਸਰਕਾਰ ਨੇ ਪੱਥਰ ਰੱਖ ਰੱਖੇ ਨੇ, ਸਰਕਾਰ ਨੇ ਕਿੱਲ ਗੱਡ ਰੱਖੇ ਨੇ। ਐਸੀ ਇਹਨਾਂ ਨੂੰ ਪਿੰਡਾਂ ਦੇ ਲੋਕ ਨਹੀਂ ਮੰਨਦੇ, ਐਸੀ ਭਗਵੰਤ ਮਾਨ ਦੇ ਛੱਡੇ ਵੇ ਬੰਦੇ ਮੰਨਦੇ, ਅਸੀਂ ਬੀਜੇਪੀ ਦੇ ਛੱਡੇ ਵੇ ਬੰਦੇ ਮੰਨਦੇ ਹਾਂ। ਨਹੀਂ, ਇਹ ਸਿਆਣੇ ਲੋਕ ਹੁੰਦੇ, ਸਾਡੇ ਕੋਲ ਆ ਕੇ ਬੇਨਤੀ ਕਰਦੇ, ਕਮੇਟੀ ਬਣਾਉਂਦੇ, ਕਮੇਟੀ ਬਣਾ ਕੇ ਅਸੀਂ ਕਮੇਟੀ ਬਣਾ ਦਿੰਦੇ, ਇਹ ਕਮੇਟੀ ਬਣਾ ਕੇ ਬੈਠ ਕੇ ਗੱਲਬਾਤ ਕਰਦੇ ਵੀ ਜਿਹੜੀ ਸਮੱਸਿਆ ਆਪਾਂ ਨੂੰ ਹੈਗੀ, ਪਰ ਉਹ ਸਮੱਸਿਆ ਦਾ ਹੱਲ ਹੋ ਜਾਂਦਾ ਹੈ। ਇਹਦਾ ਸਿਰੇਆਮ 13 ਤਰੀਕ ਨੂੰ ਵੀ ਇੱਥੇ ਸਰਕਾਰ ਇਹ ਗੜਬੜ ਮੋਰਚੇ 'ਚ ਪਾਉਣ ਨੂੰ ਪੂਰੇ ਤਿਆਰ ਤੇ 21 'ਚ ਵੀ ਜਿਹੜੀਆਂ ਗੜਬੜਾਂ ਲੋਕਾਂ ਨੇ ਕਰਾਈਆਂ ਨੇ।
ਕਹਿੰਦੇ ਜੀ ਅਸੀਂ ਪਿਛਲੇ ਹਫਤੇ ਵੀ ਆਏ ਸੀਗੇ, ਚਿੱਠੀ ਦੇ ਕੇ ਗਏ ਆ, ਮੈਮੋਰੈਂਡਮ ਦੇ ਕੇ ਗਏ ਆ ਤੇ ਆਗੂਆਂ ਨਾਲ ਅੱਜ ਦਾ ਸਮਾਂ ਲਿੱਤਾ ਸੀਗਾ, ਅੱਜ ਆਗੂ ਨਹੀਂ ਆਏ ਤੇ ਸਾਡੇ ਨਾਲ ਬਹਿਸਣ ਲੱਗ ਪਏ। ਉਹ ਉਹਨਾਂ ਦਾ ਕਹਿਣਾ।
ਬਿਲਕੁਲ ਉਹਨਾਂ ਦੀਆਂ ਝੂਠੀਆਂ ਨੇ। ਜਿਹੜੇ ਬੀਜੇਪੀ ਦੇ ਲੋਕ ਹੁੰਦੇ ਨੇ, ਸਰਕਾਰਾਂ ਦੇ ਲੋਕ ਹੁੰਦੇ ਨੇ, ਰਾਜਨੀਤਿਕ ਲੋਕਾਂ ਦੇ ਲੋਕ ਹੁੰਦੇ ਨੇ, ਉਹ ਕਦੇ ਸਹੀ ਗੱਲ ਨਹੀਂ ਕਰਦੇ, ਉਹ ਰਾਜਨੀਤੀ ਉਹ ਕਰਦੇ ਨੇ। ਇਹ ਸ਼ਾਂਤਮਈ ਮੋਰਚੇ ਨੂੰ ਖਦੇੜਨਾ ਚਾਹੁੰਦੇ ਨੇ। ਇਹ Punjab ਦੀ ਧਰਤੀ ਦਾ ਇਤਿਹਾਸ ਹੈ, ਪੜ੍ਹ ਲੈਣਾ, ਸੁਣ ਲੈਣਾ, ਸਾਰਾ ਕੁਝ ਕਰ ਲੈਣਾ। ਇਹ ਜਾਨਾਂ ਕੁਰਬਾਨ ਕਰ ਦੇਣਗੇ, ਇਹਨਾਂ ਦੀਆਂ ਧਮਕੀਆਂ ਨਾਲ ਇਹ ਨਹੀਂ ਉੱਠਦੇ। ਉਹ ਮੋਰਚਾ ਰਸਤਾ ਖੁਲਾ ਲੈਣ, ਐਸੀ ਕੋਈ ਇਤਰਾਜ਼ ਨਹੀਂ ਸਾਨੂੰ।
ਠੀਕ ਆ, ਰਸਤਾ ਖੁੱਲ੍ਹਾ ਚਾਹੀਦਾ ਮਤਲਬ, ਠੀਕ ਹੈ
ਉਹ ਰਸਤਾ ਖੁਲਾ ਲੈਣ, ਸਰਕਾਰ ਤੋਂ ਚੁਕਾ ਦੇਣ ਬੈਰੀਕੇਡ, ਅਸੀਂ ਤਾਂ ਦਿੱਲੀ ਪਹੁੰਚ ਜਾਂਗੇ ਉਰੇ ਤੇ ਬੈਠਣ ਤੇ ਬਗੈਰ।
ਠੀਕ ਹੈ। ਤਾਂ ਕਿਸਾਨਾਂ ਵੱਲੋਂ ਸਿੱਧਾ ਤੌਰ ਤੇ ਕਹਿ ਦਿੱਤਾ ਗਿਆ ਕਿ ਰਸਤਾ ਖੋਲ੍ਹ ਦੇਣ ਅਤੇ ਪਿੰਡਾਂ ਦੇ ਲੋਕਾਂ ਨਾਲ, ਪਿੰਡਾਂ ਦੇ ਲੋਕ ਅੱਜ ਗੱਲਬਾਤ ਕਰਨ ਆਏ ਸੀ ਅਤੇ ਉਹਨਾਂ ਨੂੰ ਕਿਸੇ ਪਾਰਟੀ ਨਾਲ ਜੋੜ ਕੇ, ਉਹਨਾਂ ਨਾਲ ਸੰਬੰਧਿਤ ਜੋੜ ਕੇ ਕਹਿ ਦਿੱਤਾ ਗਿਆ ਅਤੇ ਮੋਰਚੇ ਦੇ ਵਿੱਚੋਂ ਖਦੇੜ ਦਿੱਤਾ ਗਿਆ ਅਤੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਇਹਨਾਂ ਦਾ ਵਿਰੋਧ ਕੀਤਾ ਜਾਵੇਗਾ, ਸ਼ੰਭੂ ਮੋਰਚੇ ਦਾ ਵਿਰੋਧ ਕੀਤਾ ਜਾਵੇਗਾ ਅਤੇ ਬਿਜਲੀ ਪਾਣੀ ਜਿਹੜਾ ਬੰਦ ਕੀਤਾ ਜਾਵੇ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, living India news, Shambhu border.